ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਫਾਰਮ ਦੇ ਵਿੱਚ ਜਿਹੜਾ ਹਲਦੀ ਜਿਹੜੀ ਹੈ ਉਹ ਤਕਰੀਬਨ ਜਿਹੜੀ ਆ ਹੁਣ ਅਕਤੂਬਰ ਦਾ ਮਹੀਨਾ ਚੜ੍ਹ ਗਿਆ ਤੇ ਅੱਜ ਦਸਵੇਂ ਮਹੀਨੇ ਦੀ ਤਕਰੀਬਨ ਮੰਨ ਕੇ ਚੱਲੋ ਵੀ ਚਾਰ ਤਰੀਕ ਹੋ ਗਈ। ਤੇ ਦੋਸਤੋ, ਇਹ ਮਹੀਨਾ ਪਹਿਲਾਂ ਅਸੀਂ ਇਹਦੇ 'ਚ ਜਦੋਂ ਮਿੱਟੀ ਇਹਦੀ ਜਿਹੜੀ ਸੀ ਲਾਤੀ ਸੀਗੀ, ਕਿਉਂਕਿ ਜਿਹਦੀ ਜਿਹਦੇ ਵੀ ਹਲਦੀ ਆਪਣੇ ਲੱਗੀ ਹੈ ਉਹ ਇੱਕ ਚੀਜ਼ ਦਾ ਖਾਸ ਧਿਆਨ ਰੱਖਣ ਵੀ ਜਿਹੜੀ ਵੀ ਹਲਦੀ ਦੇ ਮਿੱਟੀ ਲਾਉਣ ਵਾਲੀ ਆ ਉਹ ਮਿੱਟੀ ਹੁਣ ਬਹੁਤ ਜ਼ਰੂਰੀ ਹੈ ਲਾਉਣੀ, ਕਿਉਂਕਿ ਜੇ ਮਿੱਟੀ ਨਾ ਲਾਈ ਤਾਂ ਇਹਦੇ ਜਿਹੜੀ ਅੰਦਰੋਂ ਫੁਟਾਰ ਜਿਹੜੀ ਇਹਦੀਆਂ ਉਹ ਤਿਆਰ ਨਹੀਂ ਹੋਣੀ। ਤੁਸੀਂ ਜੇ ਦੇਖੋਗੇ ਨਾ ਤਾਂ ਇੱਧਰਲੇ ਬੰਨੇ ਆ ਥੱਲੋਂ ਸਾਰੀ ਫੁਟਾਰ ਕਰੀ ਜਾਂਦੀ ਆ, ਦੇਖੋ ਆਹ ਛੋਟੇ ਛੋਟੇ ਆਹ ਚੀਜ਼ ਦੇਖੋ, ਸਾਰੀ ਹਲਦੀ ਦੀ ਫੁਟਾਰ ਆਈ ਜਾਂਦੀ ਹੈ। ਇਹ ਫੁਟਾਰ ਦਾ ਆਉਣੀ ਬਹੁਤ ਜ਼ਰੂਰੀ ਹੈ। ਇਹਨੂੰ ਇੱਕ ਵਾਰ ਹੁਣ ਮਿੱਟੀ ਲੱਗੂਗੀ, ਇਸ ਤੋਂ ਬਾਅਦ ਜਾ ਕੇ ਇਹ ਦੂਜੀ ਮਿੱਟੀ ਜਿਹੜੀ ਆ ਉਹ ਲੱਗੂਗੀ ਤਕਰੀਬਨ ਮੰਨ ਕੇ ਚਲੋ ਵੀ ਬਾਰ੍ਹਵੇਂ ਮਹੀਨੇ 'ਚ। ਤੇ ਜੇ ਤੁਸੀਂ ਬਾਰ੍ਹਵੇਂ ਮਹੀਨੇ ਦੇ ਵਿੱਚ ਜਦੋਂ ਤੁਸੀਂ ਦੋ ਵਾਰੀ ਇਹਨੂੰ ਮਿੱਟੀ ਲੱਗ ਗਈ ਤਾਂ ਫਿਰ ਇਹ ਆਪਣੀ ਹਲਦੀ ਜਿਹੜੀ ਹੈ ਪੂਰੀ ਕਾਇਮ ਹੋ ਜੂਗੀ। ਅਸੀਂ ਇਹਦੇ ਅੰਦਰ ਰੋਟਾਵੇਟਰ ਮਾਰ ਕੇ ਤੇ ਮਿੱਟੀ ਜਿਹੜੀ ਬਿਲਕੁਲ ਨਾਲ ਲਾ ਦਿੱਤੀ ਸੀਗੀ, ਤੇ ਕਿਉਂਕਿ ਪਿੱਛੇ ਵੀ ਇੱਧਰ ਵੀ ਸਾਡੀ ਜਿਹੜੀ ਹੈ ਇਹ ਇਹ ਅਸੀਂ ਜਿਹੜੀ ਆਹ ਹਲਦੀ ਦੇ ਉੱਤੇ ਵੱਟਾਂ ਪਾ ਕੇ ਤੇ ਇਹਦੇ ਅੰਦਰ ਜਿਹੜੀ ਅਸੀਂ ਇੱਕ ਇੱਕ ਫੁੱਟ ਦੇ ਉੱਤੇ ਜਿਹੜੀ ਆ ਹਲਦੀ ਲਾਈ ਸੀਗੀ। ਤੇ ਦੂਜੀ ਸਾਈਡ ਜਿਹੜੀ ਸਾਡੀ ਜਿਹੜੀ ਆ ਆਹ ਹਲਦੀ ਅਸੀਂ ਨਵੇਂ ਤਰੀਕੇ ਨਾਲ ਬੀਜੀ ਹੈ। ਇਹਦੇ 'ਚ ਅਸੀਂ ਪਹਿਲਾਂ ਖਾਲੀਆਂ ਮਾਰ ਕੇ ਛੋਟੀਆਂ ਛੋਟੀਆਂ ਤੇ ਖਾਲੀਆਂ ਦੇ ਵਿੱਚ ਅਸੀਂ ਬੀਜ ਜਿਹੜੇ ਸੀਗੇ ਸੁੱਟ ਦਿੱਤੇ। ਤੇ ਕੁਛ ਇਹ ਉਦੋਂ ਪਹਿਲਾਂ ਗਰਮੀ ਬਹੁਤ ਆਈ ਤੇ ਉਦੋਂ ਬਾਅਦ ਮੀਂਹ ਬਹੁਤ ਜ਼ਿਆਦਾ ਪੈ ਗਏ। ਮੀਂਹਾਂ ਦੇ ਨਾਲ ਫਿਰ ਇਹਦੇ ਅੰਦਰ ਜਿਹੜਾ ਜਿਹੜਾ ਹਲਦੀ ਨੂੰ ਇੱਕ ਵਾਰ ਪਾਣੀ ਨੇ ਦਬਾ ਲਿਆ ਸੀਗਾ। ਪਰ ਇਹਦੇ ਵਿੱਚ ਨਾ ਹੁਣ ਸਾਨੂੰ ਸੌਖਾ ਇਹ ਹੋ ਗਿਆ ਕਿ ਇੱਕ ਤਾਂ ਲੇਬਰ ਘੱਟ ਲੱਗੀ ਤੇ ਦੂਜਾ ਇਹਦੇ ਅੰਦਰ ਸੀਲਰ ਮਾਰਨੇ ਸੌਖੇ ਹੋ ਗਏ। ਮਿੱਟੀ ਜਿਹੜੀ ਇਹਦੇ ਨਾਲ ਹੱਥਾਂ ਨਾਲ ਨਹੀਂ ਲਾਉਣੀ ਪਈ ਸਾਨੂੰ, ਅਸੀਂ ਇਹਦੇ ਵਿੱਚ ਦੀ ਹਲਾਂ ਦੇ ਸੀਲਰਾਂ ਵਾਂਗੂ ਜਿਹੜੇ ਐ ਸੀਲਰ ਮਾਰਤੇ ਤੇ ਮਿੱਟੀ ਜਿਹੜੀ ਇਹਦੇ ਨਾਲ ਲੱਗ ਗਈ। ਅਸੀਂ ਕਿਉਂਕਿ ਸਾਡੇ ਕੋਲੇ ਜਿਹੜਾ ਪਲਾਂਟਰ ਜਿਹੜਾ ਇਸ ਹਿਸਾਬ ਨਾਲ ਬਣਾਇਆ ਹੋਇਆ ਉਹ ਨਾਲ ਹੀ ਮਿੱਟੀ ਜਿਹੜਾ ਇਹਦੇ ਨਾਲ ਲਾ ਦਿੰਦਾ। ਤੇ ਇਹ ਜਿਹੜਾ ਆ ਇਹ ਨਵਾਂ ਤਰੀਕਾ ਆ। ਹੁਣ ਝਾੜ ਦੇ ਵਿੱਚ ਕਿੰਨਾ ਕੁ ਇਹਦਾ ਫਰਕ ਰਹੂਗਾ ਉਹ ਤਾਂ ਹੁਣ ਜਦੋਂ ਨਿਕਲਣ ਤੋਂ ਬਾਅਦ ਹੀ ਪਤਾ ਲੱਗੂਗਾ। ਤੇ ਹੁਣ ਇਹ ਸਾਰੀ ਵੈਰਾਈਟੀ ਜਿਹੜੀ ਆਪਣੀ ਕਿ ਜਿਹੜੀ ਆ ਕਰਨਾਟਕਾ ਦੀ ਸੁਗੰਧੀ ਵੈਰਾਈਟੀ ਜਿਹੜੀ ਆਪਣੇ ਕੋਲ ਲੱਗੀ ਹੋਈ ਹੈ, ਤੇ ਅੰਦਰ ਬਾਗ ਦੇ ਜਿਹੜੀਆਂ ਨੇ ਦੋ ਵੈਰਾਈਟੀਆਂ ਤਿੰਨ ਜਿਹੜੀਆਂ ਅੰਦਰ ਲੱਗੀਆਂ ਹੋਈਆਂ ਨੇ, ਉਹਦੇ 'ਚ ਆਪਾਂ ਨੂੰ ਜਿਹੜੀ ਕਾ ਅੰਬ ਹਲਦੀ ਵੀ ਲਾਈ ਹੋਈ ਹੈ, ਇੱਕ ਇੱਕ ਸਾਡੇ ਕੋਲੇ ਇੰਪੋਰਟਡ ਹਲਦੀ ਹੈ ਉਹ ਲਾਈ ਹੋਈ ਹੈ, ਉਹਦਾ ਬੀਜ ਜਿਹੜਾ ਅਸੀਂ ਤਿਆਰ ਕਰ ਰਹੇ ਹੈਗੇ ਆ। ਤੇ ਜਿਹੜਾ ਪਿਛਲੀ ਵਾਰੀ ਇਹਦੇ 'ਚ ਲਸਣ ਸੀਗਾ ਇਹ ਇਸ ਕਿੱਲੇ ਦੇ ਵਿੱਚ, ਕਿਉਂਕਿ ਆਪਾਂ ਨੂੰ ਜਦੋਂ ਵੀ ਤੁਸੀਂ ਫਾਰਮਿੰਗ ਕਰਨੀ ਹੈ ਨਾ, ਫਾਰਮਿੰਗ ਕਰਨ ਤੋਂ ਪਹਿਲਾਂ ਕੁਝ ਗੱਲਾਂ ਜਿਹੜੀਆਂ ਨੇ ਧਿਆਨ ਰੱਖਣ ਵਾਲੀਆਂ ਹੁੰਦੀਆਂ ਨੇ ਕਿ ਜਿਵੇਂ ਆਪਾਂ ਕੀ ਹੁੰਦਾ ਕਿ ਜਿਹਦੇ 'ਚ ਲਸਣ ਲਾਤਾ, ਇੱਕ ਸਾਲ ਤੁਸੀਂ ਉਹਦੇ 'ਚ ਲਸਣ ਲਾਤਾ ਨਾ ਤਾਂ ਦੂਜੇ ਸਾਲ ਉਹਦੇ 'ਚ ਲਸਣ ਨਹੀਂ ਲਾਉਣਾ ਤੁਸੀਂ, ਕਿਉਂਕਿ ਉਸ ਜਿਹੜੇ ਥਾਂ 'ਤੇ ਤੁਸੀਂ ਇੱਕ ਵਾਰ ਲਸਣ ਲਾ ਕੇ ਦੁਬਾਰਾ ਲਸਣ ਲਾਓਗੇ ਤਾਂ ਲਸਣ ਦੀ ਕੁਆਲਿਟੀ ਜਿਹੜੀ ਹੈ ਤੁਹਾਡੀ ਡਾਊਨ ਹੋਊਗੀ, ਐਡੀ ਕੁਆਲਿਟੀ ਵਧੀਆ ਨਹੀਂ ਬਣਨੀ। ਤਾਂ ਐਰਕੀ ਅਸੀਂ ਇਹਨੂੰ ਹਲਦੀ ਨੂੰ ਇੱਧਰ ਕਰਤਾ, ਲਸਣ ਅਸੀਂ ਉੱਪਰ ਲੈ ਗਏ, ਤੇ ਅਗਲੀ ਵਾਰੀ ਜਿਹੜਾ ਅਸੀਂ ਉੱਪਰ ਵਾਲਾ ਜਿਹੜਾ ਲਸਣ ਹੈ ਉਹ ਅਸੀਂ ਹੋ ਸਕਦਾ ਵਾਪਿਸ ਫੇਰ ਥੱਲੇ ਲੈ ਆਈਏ ਤੇ ਹਲਦੀ ਉੱਪਰ ਲੈ ਜਾਈਏ। ਸੋ ਇਸ ਇਹਦਾ ਜਿਹੜਾ ਚੱਕਰ ਆ ਜਿਹੜਾ ਉਹ ਅਸੀਂ ਇਸੇ ਤਰੀਕੇ ਦੇ ਨਾਲ ਇਹਨਾਂ ਨਾਲ ਬਦਲਦਾ ਹੀ ਰਵਾਂਗੇ। ਤੇ ਦੂਜੀ ਗੱਲ ਇਹ ਹੈ ਵੀ ਹੁਣ ਜਦੋਂ ਮਿੱਟੀ ਤੁਸੀਂ ਜਿਹੜੀ ਲਾਉਣੀ ਹੈ ਨਾ, ਤਕਰੀਬਨ ਮੰਨ ਕੇ ਚੱਲੋ ਵੀ ਇੱਕ ਕੋਈ ਪੋਟਾਸ਼ ਤੇ ਬੋਰੋਨ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਜਿਹੜਾ ਆ ਉਹ ਖਾਲੀਆਂ ਦੇ ਵਿੱਚ ਲਾ ਕੇ ਵਿੱਚ ਵਿੱਚ ਦੇ ਕੇ ਤੇ ਉਹਦੇ 'ਚ ਰੋਟਾਵੇਟਰ ਵਗੈਰਾ ਮਾਰ ਕੇ ਤੇ ਮਿੱਟੀ ਜਿਹੜੀ ਉਹਦੇ ਨਾਲ ਲਾ ਦਿਓ, ਤਾਂ ਕਿ ਜਿਹੜੀ ਇਹਦੇ ਅੰਦਰ ਜਿਹੜੀ ਗੰਢੀ ਆ ਉਹ ਬਣਨੀ ਜਿਹੜੀ ਆ ਉਹ ਵਧੀਆ ਤਰੀਕੇ ਨਾਲ ਉਹ ਬਣ ਜੇ। ਹੁਣ ਆਪਾਂ ਗੰਢੀ ਦੇਖੀਏ ਭਲਾ ਕਿੰਨੀ ਕੁ ਬਣੀ ਹੋਈ ਆ। ਇਹ ਮਿੱਟੀ ਬੜੀ ਕਰੜੀ ਆ ਯਾਰ, ਤਾਂ ਬਾਹਲੀ ਕਰੜੀ ਆ ਮਿੱਟੀ। ਗੰਢੀ ਦਾ ਪੂਰੀ ਬਣ ਗਿਆ ਦੇਖੋ। ਹੂੰ ਗੰਢੀ ਦਾ ਇੰਨਾ ਮੰਨ ਕੇ ਚੱਲੋ ਵੀ ਜਿੰਨਾ ਮੇਰਾ ਹੱਥ ਹੈ ਇੰਨੇ ਥਾਂ ਦੇ ਵਿੱਚ ਇਹਦੀਆਂ ਜਿਹੜੀਆਂ ਛੱਜਾ ਤਿਆਰ ਹੋ ਗਿਆ, ਇੰਨਾ ਇੰਨਾ ਕੁ ਤਿਆਰ ਹੋ ਗਿਆ, ਕਿਉਂਕਿ ਹੁਣ ਮਿੱਟੀ ਕਰੜੀ ਹੈ, ਪਾਣੀ ਲਾਉਣਾ ਅੱਜ ਲਾਈ ਜਾਂਦੇ ਪਾਣੀ, ਤੇ ਗੰਢੀ ਤਾਂ ਇਹਦੀ ਪੂਰੀ ਤਿਆਰ ਹੋ ਗਈ ਥੱਲੇ, ਇਹਦਾ ਸਾਨੂੰ ਪਤਾ ਹੁਣ, ਕਿਉਂਕਿ ਜਿੰਨੇ ਤੁਸੀਂ ਆਹ ਕਲਾ ਦੇਖੋ ਤੁਸੀਂ ਇੱਥੋਂ ਬਾਹਰ ਨਿਕਲ ਗਈ। ਹੁਣ ਆਹ ਮਿੱਟੀ ਘੱਟ ਲੱਗੀ ਹੈ ਨਾ, ਬਾਹਰ ਨਿਕਲ ਗਿਆ ਦੇਖੋ, ਆਹ ਬਾਹਰ ਨੂੰ ਆ ਗਈ। ਇੱਥੇ ਹੁਣ ਮਿੱਟੀ ਲਾਉਣ ਵਾਲੀ ਹੈ। ਕਿਉਂ ਇੱਕ ਨਾ ਖਾਸ ਤੌਰ ਤੇ ਜਿਹੜੀ ਹਲਦੀ ਹੈ ਇਹ ਆਪਾਂ ਕਈ ਵਾਰੀ ਡੂੰਘੀ ਘੱਟ ਲਾਉਂਦੇ ਹਾਂ, ਉੱਚੀ ਲਾ ਦਿੰਦੇ ਨਾ, ਉਹਦੀ ਦਿੱਕਤ ਆ ਜਾਂਦੀ ਹੈ। ਲੇਬਰ ਨੇ ਆਹ ਜਿਵੇਂ ਹੁਣ ਕਈ ਵਾਰੀ ਆਹ ਥੱਲੇ ਉੱਪਰ ਰੱਖਤੀ, ਇਹਦੇ 'ਚ ਹੁਣ ਇਹ ਸਾਰੀ ਮਿੱਟੀ ਪਾੜੀ ਜਾਂਦੀ ਹੈ ਇਹ ਹਲਦੀ। ਇਹ ਜਿਵੇਂ ਜਿਵੇਂ ਮਿੱਟੀ ਵੱਟਾਂ ਪਾਟਣਗੀਆਂ ਨਾ, ਧਿਆਨ ਰੱਖਿਓ ਹਲਦੀ ਦੀ ਖੇਤੀ ਕਰਨ ਵਾਲੇ, ਜਿਵੇਂ ਜਿਵੇਂ ਵੱਟਾਂ ਪੱਟਣਗੀਆਂ ਤੁਸੀਂ ਉਵੇਂ ਉਵੇਂ ਇਹਦੇ 'ਚ ਰੋਟਾਵੇਟਰ ਮਾਰ ਕੇ ਤੇ ਮਿੱਟੀ ਜਿਹੜੀ ਇਹਦੇ ਨਾਲ ਕਸੀਆਂ ਦੇ ਨਾਲ ਚੜ੍ਹਾਈ ਜਾਣੀ ਆ। ਮਿੱਟੀ ਵੱਲੋਂ ਤੁਸੀਂ ਰਹਿਣ ਨਾ ਦਿਓ ਇਹਨੂੰ, ਤਰੇੜਾਂ ਪਾੜਦੀਆਂ ਜਦੋਂ ਐ ਪਤਾ ਪਾਟੀ ਤੁਹਾਨੂੰ ਪਤਾ ਵੀ ਹੁਣ, ਕਿਉਂਕਿ ਮਿੱਟੀ ਪਾਟੂਗੀ ਉਦੋਂ ਹੀ ਜਦੋਂ ਉਹ ਗੰਢੀ ਬਾਹਰ ਨੂੰ ਨਿਕਲੂਗੀ, ਉਹਦਾ ਪੂਰਾ ਗੁੱਛਾ ਬਣੂਗਾ, ਤਾਂ ਉਦੋਂ ਮਿੱਟੀ ਨਾਲ ਲਾ ਦਿਓ ਤਾਂ ਕਿ ਇਹਦੀ ਜਿਹੜੀ ਕੁਆਲਿਟੀ ਹੈ ਜਿਹੜੀ ਇਹ ਸਾਡੀ ਉਹ ਵਧੀਆ ਬਣੇ। ਇਸੇ ਤਰੀਕੇ ਕਿਉਂਕਿ ਇਹਦੇ 'ਚ ਇਹ ਪ੍ਰੋਬਲਮ ਨਹੀਂ ਹੈਗੀ ਇਹ, ਕਿਉਂਕਿ ਇਹ ਤਾਂ ਪਹਿਲਾਂ ਹੀ ਆਲਰੇਡੀ ਪਹਿਲਾਂ ਡੂੰਘੀ ਇਹ ਇਹ ਜ਼ਮੀਨ ਦੇ ਲੈਵਲ ਦੇ ਇਹਦੇ ਜ਼ਮੀਨ ਦੇ ਲੈਵਲ ਦੇ ਨਾਲੋਂ ਤਕਰੀਬਨ ਇਹ ਪੰਜ ਛੇ ਇੰਚ ਜਿਹੜੀ ਸੀਗੀ ਅਸੀਂ ਖਾਲੀ ਵੱਜੀ ਹੈ, ਉਹਦੇ ਅੰਦਰ ਪਈ ਹੈ ਹਲਦੀ। ਉਹਦੇ ਉੱਪਰ ਜਿਹੜੇ ਸੀਲਰ ਦੋਨੇ ਸਾਈਡਾਂ 'ਚ ਮਿੱਟੀ ਲੱਗ ਗਈ। ਇਹਦਾ ਤਾਂ ਮਿੱਟੀ ਜਿੰਨੀ ਮਰਜ਼ੀ ਥੱਲੇ ਬਣ ਜੇ, ਇਹਨੂੰ ਤਾਂ ਇਕੱਲਾ ਪਾਣੀ ਚਾਹੀਦਾ, ਇਹਦੇ ਸਾਡੇ ਇਹ ਪ੍ਰੋਬਲਮ ਨਹੀਂ ਆਊਗੀ ਮਿੱਟੀ ਪੱਟਣ ਵਾਲੀ। ਜਿਹੜੀ ਵੱਟਾਂ 'ਤੇ ਹੈ ਉਹਦੇ ਪ੍ਰੋਬਲਮ ਆਊਗੀ। ਵੱਟਾਂ ਵਾਲੀ ਜਿਹੜੀ ਆ ਉਹ ਤੁਸੀਂ ਖਾਸ ਤੌਰ 'ਤੇ ਧਿਆਨ ਰੱਖਿਓ ਵੀ ਜਦੋਂ ਵੀ ਤੁਸੀਂ ਜਦੋਂ ਤੁਹਾਨੂੰ ਤਰੇੜਾਂ ਆਈਆਂ ਛੱਡੀਆਂ ਲੱਗੀਆਂ ਵੀ ਹਲਦੀ ਤਰੇੜਾਂ ਛੱਡ ਰਹੀ ਹੈ, ਇਹਦਾ ਮਤਲਬ ਵੀ ਤੁਹਾਡੀ ਹਲਦੀ ਜਿਹੜੀ ਹੈ ਨਾ ਉਹ ਬਾਹਰ ਨੂੰ ਫੈਲਣੀ ਸ਼ੁਰੂ ਹੋ ਗਈ। ਉਹਦੇ ਅੰਦਰ ਤੁਸੀਂ ਜਿਹੜੀ ਹੈ ਮਿੱਟੀ ਉਹਦੇ ਅੰਦਰ ਲਾ ਦਿਓ। ਇਹ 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 ਬਿਲਕੁਲ ਧਿਆਨ ਰੱਖੋ। ਇਹ ਹਲਦੀ ਦੇ ਸਾਡੇ ਜਿਹੜੇ ਸੀਗੇ ਇਹ ਤੁਹਾਡਾ ਜਿਹੜਾ ਕੁਛ ਟਿਪਸ ਜਿਹੜੇ ਤੁਹਾਨੂੰ ਸਮਝਾਉ ਰਹੇ ਆ। ਪਾਣੀ ਅਸੀਂ ਜਿਹੜਾ ਇਹਨੂੰ ਨਾਲ ਦੀ ਨਾਲ ਲਾਈ ਜਾਂਦੇ ਆ, ਇਹਨੂੰ ਵੱਤਰ ਰੱਖਣਾ। ਜੇ ਤੁਹਾਡੇ ਕੋਲ ਫੁਹਾਰਾ ਸਿਸਟਮ ਹੈ ਫਿਰ ਸਭ ਤੋਂ ਵਧੀਆ, ਕਿਉਂਕਿ ਨਾ ਜਿਹੜਾ ਇਹਦੇ 'ਤੇ ਫੁਹਾਰਾ ਹੁਣ ਅਸੀਂ ਲਾਉਣਾ ਯਾਰ ਕੀ ਇਹਦੇ 'ਤੇ ਫੁਹਾਰਾ ਜਿਹੜਾ ਲਾ ਕੇ ਇਹਦਾ ਫੁਹਾਰੇ ਦੇ ਨਾਲ ਚੱਲਦਾ ਰਹੇ ਰੋਜ਼ ਦਾ ਅੱਧਾ ਘੰਟਾ ਘੰਟਾ ਫੁਹਾਰਾ ਤੁਸੀਂ ਚਲਾ ਦਿਆ ਕਰੋ। ਹਲਦੀ ਨੂੰ ਪਾਣੀ ਜਿਹੜਾ ਆ ਉਹ ਤਕਰੀਬਨ ਇੰਨਾ ਕੀ ਚਾਹੀਦਾ ਹੁੰਦਾ, ਭਾਵੇਂ ਥੋੜ੍ਹੇ ਥੋੜ੍ਹੇ ਰੱਖੇ ਗਿੱਲ ਰਵੋ, ਮਤਲਬ ਜਮਾਂ ਨਾ ਸੁੱਕਣ ਦਿਓ ਹਲਦੀ ਨੂੰ। ਇਹ ਇਹ ਜਿਹੜੀ ਜ਼ਰੂਰੀ ਹੈ ਜੀ। ਇਹ ਪਿਛਲੀ ਵਾਰੀ ਆਪਣਾ ਹਲਦੀ ਦਾ ਰਿਜ਼ਲਟ ਬਹੁਤ ਘੈਂਟ ਰਿਹਾ ਸੀਗਾ ਤੇ ਆਪਣਾ ਮਾਲਟਾ ਹੁਣ ਜਿਹੜਾ ਪਿੱਛੇ ਲੱਗਾ ਉਹਦਾ ਸਾਰਾ ਤੜਾਈ ਚੱਲੀ ਜਾਂਦੀ ਹੈ, ਉਹਦੇ ਅੰਦਰ ਜਿਹੜੀ ਹਲਦੀ ਹੈ ਉਹ ਸਾਡੀ ਪੂਰੀ ਬੈਸਟ ਹੈ, ਕਿਉਂਕਿ ਉਹ ਛਾਂ ਦੇ ਅੰਦਰ ਆ। ਸੋ ਦੋਸਤੋ ਇਹ ਕਿਵੇਂ ਲੱਗਿਆ ਆਪਾਂ ਨੂੰ ਇਹ ਫਾਰਮ ਦੇ ਅੰਦਰ ਪ੍ਰੋਜੈਕਟ ਹੈ ਸਾਡਾ ਛੋਟਾ ਜਿਹਾ, ਤੇ ਜਿਹੜਾ ਲਸਣ ਦਾ ਉਹ ਅਸੀਂ ਬੀਜ ਜਿਹੜਾ ਉੱਪਰ ਤਿਆਰ ਕਰਨ ਲੱਗੇ ਹਾਂ ਉਹ ਉੱਤੇ ਲਾਵਾਂਗੇ ਤੇ ਉਹਦੇ ਬਾਰੇ ਜਿਹੜੀ ਅਗਲੀ ਵੀਡੀਓ ਜਿਹੜੀ ਤੁਹਾਨੂੰ ਪਾਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।